ਹਾਂਜੀ, ਜਿੱਦਾਂ ਕਿ ਮੈਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਤੁਹਾਡੇ ਲਈ ਕਰਵਾ ਚੌਥ ਸੀਰੀਜ਼ ਲੈ ਕੇ ਆ ਰਹੇ ਹਾਂ। ਜੇਕਰ ਤੁਸੀਂ ਵੀ ਇਸ ਸੋਚ ਦੇ ਵਿੱਚੋਂ ਤੇ ਕਿੱਦਾਂ ਦੇ ਸੂਟ ਰੈਡੀ ਕਰੀਏ, ਕਿੱਦਾਂ ਦਾ ਫੈਬਰਿਕ ਲਈਏ, ਕਿ ਅਸੀਂ ਉਹ ਸਾਰੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਾਂਗੇ ਤੇ ਤੁਹਾਡੀ ਟੈਨਸ਼ਨ ਮੁਕਾ ਦੇਵਾਂਗੇ। ਇਸ ਕਰਕੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਐਂਡ ਤੱਕ ਵੀਡੀਓ ਵੇਖਿਓ, ਮੈਂ ਫੁੱਲ ਸੂਟ ਦਿਖਾਵਾਂਗੀ। ਆਪਾਂ ਕਰਵਾ ਚੌਥ ਸੀਰੀਜ਼ ਦਾ ਫਸਟ ਸੂਟ ਦਿਖਾ ਰਹੇ ਹਾਂ ਤੁਹਾਨੂੰ। ਇਹਦੇ ਨਾਲ ਆਪਾਂ ਸ਼ਿਮਰ ਦੀ ਸ਼ਰਟ ਦੇ ਉੱਪਰ ਪੈਚ ਵਰਕ ਕਰਵਾਇਆ, ਨਾਲ ਸ਼ਿਮਰ ਦਾ ਦੁਪੱਟਾ ਰੱਖਿਆ ਔਰ ਕਰੇਪ ਦਾ ਬੋਟਮ ਲਗਾਈ ਹੈ। ਹੈਂਡ ਵਰਕ ਦਾ ਫੁੱਲ ਸੂਟ ਰਹੇਗਾ, ਫੁੱਲ ਦਬਕੇ ਦਾ ਸਿੱਪੀਸ ਦਾ ਸੂਟ ਰਹੇਗਾ, ਮੋਤੀ ਦਾ। ਮੈਂ ਤੁਹਾਨੂੰ ਇਹ ਫੁੱਲ ਸੂਟ ਖੋਲ ਕੇ ਵੀ ਦਿਖਾਵਾਂਗੀ, ਦੇਖ ਸਕਦੇ ਹੋ। ਇਹ ਆਪਾਂ ਸਲਵਾਰ ਦਾ ਫੈਬਰਿਕ ਲਗਾ ਕੇ ਪੈਚ ਵਰਕ ਕੀਤਾ। ਔਰ ਫੁੱਲ ਸੂਟ ਦੇਖਣ ਲਈ ਵੀਡੀਓ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਫੈਬਰਿਕ ਮੈਂ ਤੁਹਾਨੂੰ ਦਿਖਾ ਰਹੀ ਹਾਂ, ਬਿਲਕੁਲ ਮਲਮਲ ਵਰਗੇ ਸੌਫਟ ਫੈਬਰਿਕ, ਸੌਫਟ ਸ਼ਿਮਰ ਤੇ ਕਰਵਾਇਆ। ਇੱਕ ਹੈਵੀ ਸ਼ਿਮਰ ਹੁੰਦਾ, ਤੁਸੀਂ ਬਿਲਕੁਲ ਸੌਫਟ ਸ਼ਿਮਰ ਤੇ ਵੀ ਕਰਵਾ ਸਕਦੇ ਹੋ, ਹੈਵੀ ਤੇ ਵੀ ਕਰਵਾ ਸਕਦੇ ਹੋ। ਤੁਸੀਂ ਜਿੱਦਾਂ ਦਾ ਵੀ ਸੂਟ ਰੈਡੀ ਕਰਵਾਉਣਾ ਸਾਡੇ ਤੋਂ ਕਰਵਾ ਸਕਦੇ ਹੋ। ਸ਼ਿਮਰ ਦਾ ਹੀ ਆਪਾਂ ਸੌਫਟ ਟਿਸ਼ੂ ਦਾ ਦੁਪੱਟਾ ਰੱਖਿਆ। ਇਹ ਸ਼ਾਈਨ ਰਹੇਗੀ, ਸ਼ਰਟ ਔਰ ਦੁਪੱਟੇ ਦੇ ਵਿੱਚ ਸ਼ਾਈਨ ਰਹੇਗੀ, ਉੱਦਾਂ ਦੀ ਸੇਮ ਸ਼ਾਈਨ ਤੁਹਾਨੂੰ ਕਰੇਪ ਦੇ ਵਿੱਚ ਮਿਲੇਗੀ। ਫੈਬਰਿਕ ਸਾਡੇ ਤੋਂ ਤੁਹਾਨੂੰ ਫੁੱਲ ਸਟੈਂਪਿੰਗ ਵਾਲਾ ਮਿਲੇਗਾ, ਅਸੀਂ ਕੋਈ ਬੇਕਾਰ ਫੈਬਰਿਕ ਨਹੀਂ ਯੂਜ਼ ਕਰਦੇ। ਔਰ ਦੇਖੋ ਜੀ, ਸੂਟ ਦੀ ਫੁੱਲ ਲੁੱਕ ਆਪਾਂ ਓਪਨ ਕਰਕੇ ਤੁਹਾਨੂੰ ਦਿਖਾ ਦਿੱਤਾ। ਇਹ ਦੋ ਆਪਣੇ ਸਲਿਟਸ ਦੇ ਉੱਪਰ, ਚਾਕਾਂ ਦੇ ਉੱਪਰ ਪੈਚ ਆਣਗੇ, ਉਹੀ ਸੇਮ ਪੈਚ ਆਪਾਂ ਗੋਲ ਰਾਊਂਡ ਨੈਕ ਤੇ ਬਣਾਇਆ। ਤੁਸੀਂ ਇਹਨੂੰ ਵੀ, ਚੌਰਸ, ਕਿਸੇ ਵੀ ਸ਼ੇਪ ਦੇ ਵਿੱਚ ਨੈਕ ਨੂੰ ਰੈਡੀ ਕਰਵਾ ਸਕਦੇ ਹੋ। ਤੁਸੀਂ ਕੁਝ ਵੀ ਚੇਂਜ ਕਰਵਾਉਣਾ ਕਰਵਾ ਸਕਦੇ ਹੋ। ਫੈਬਰਿਕ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਈ ਹੈ, ਹੁਣ ਤੁਸੀਂ ਕੰਮ ਦੀ ਕੁਆਲਿਟੀ ਚੈੱਕ ਕਰ ਲਓ। ਬਿਲਕੁਲ ਸਫਾਈ ਦਾ ਆਪਾਂ ਕੰਮ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਮੋਤੀ ਦਾ, ਕੱਟਦਾਨੇ ਦਾ, ਪਾਈਪ ਦਾ ਕੰਮ ਹੈ ਇਹਦੇ ਵਿੱਚ। ਹੈਂਡ ਵਰਕ ਦਾ ਇਹ ਸਾਰਾ ਸੂਟ ਰੈਡੀ ਕੀਤਾ ਜਰੀ ਦੇ ਨਾਲ। ਆਪਾਂ ਉਵੇਂ ਸੇਮ ਆਪਾਂ ਸਲਿਟਸ ਰੈਡੀ ਕੀਤੀਆਂ ਨੇ। ਇਹ ਸਲਿਟਸ ਦੀ ਤੁਸੀਂ ਚੌੜਾਈ, ਲੰਬਾਈ ਆਪਣੀ ਚੁਆਇਸ ਦੇ ਅਕੋਰਡਿੰਗ ਘੱਟ ਵੱਧ ਕਰਵਾ ਸਕਦੇ ਹੋ। ਜਿੱਦਾਂ ਦਾ ਤੁਸੀਂ ਕਹੋਗੇ ਉੱਦਾਂ ਦਾ ਇਹ ਸੂਟ ਬਣ ਕੇ ਰੈਡੀ ਹੋ ਜਾਏਗਾ। ਔਰ ਦੇਖ ਸਕਦੇ ਹੋ ਤੁਸੀਂ ਕਿ ਜੇ ਅਗਰ ਤੁਸੀਂ ਇਹਨੂੰ ਸੂਟ ਨੂੰ ਥੋੜ੍ਹੀ ਹੈਵੀ ਲੁੱਕ ਦੇਣੀ ਹੈ, ਸੈਂਟਰ ਦੇ ਵਿੱਚ ਤੁਸੀਂ ਹੈਵੀ ਫਲਾਵਰਸ, ਜਿੱਦਾਂ ਰੋਜ਼ ਫਲਾਵਰਸ, ਕੁਛ ਹੋਰ ਵੇਲ ਵਗੈਰਾ ਕੁਛ ਵੀ ਕਹੋਗੇ, ਉਹ ਰੈਡੀ ਹੋ ਜਾਏਗਾ। ਉਸ ਅਕੋਰਡਿੰਗ ਪ੍ਰਾਈਜ਼ ਹੋ ਜਾਏਗਾ ਤੁਹਾਡੇ ਸੂਟ ਦਾ। ਔਰ ਬਾਜੂ ਆਪਾਂ ਇਹਦੀਆਂ ਬਿਲਕੁਲ ਸਿੰਪਲ ਰੱਖੀਆਂ ਨੇ, ਜੋ ਕਿ ਆਪਾਂ ਲੇਸ ਲਾ ਕੇ ਰੈਡੀ ਕਰਾਂਗੇ। ਦੇਖੋ, ਐਦਾਂ ਦੀ ਇਹਦੀ ਬਣਨ ਤੋਂ ਬਾਅਦ ਲੁੱਕ ਆਏਗੀ। ਆਪਾਂ ਇਸ ਆਫਟਰ ਸਟਿਚਿੰਗ ਵੀ ਤੁਹਾਡੇ ਨਾਲ ਇਹ ਸੂਟ ਸ਼ੇਅਰ ਕਰਾਂਗੇ। ਔਰ ਇਹ ਆਪਾਂ ਬਾਜੂ ਤੇ ਵਰਕ ਕੀਤਾ, ਮੋਤੀ ਦਾ ਕੰਮ ਕੀਤਾ ਪੈਚ ਲਗਾ ਕੇ। ਇਹਨੂੰ ਆਪਾਂ ਲੇਸ ਨਾਲ ਇਨਹਾਂਸ ਕਰਾਂਗੇ। ਦੇਖ ਸਕਦੇ ਹੋ, ਆਪਣੀਆਂ ਦੋ ਬਾਜੂ ਨੇ। ਫੁੱਲ ਸੂਟ ਦੀ ਲੁੱਕ ਐਦਾਂ ਦੀ ਆਏਗੀ। ਨਾਲ ਇਹਦੇ ਕਰੇਪ ਦੀ ਬੋਟਮ ਹੈ, ਸ਼ਿਮਰ ਦਾ ਦੁਪੱਟਾ ਹੈ। ਦੁਪੱਟੇ ਤੇ ਵੀ ਆਪਾਂ ਵਰਕ ਕੀਤਾ, ਦੁਪੱਟੇ ਨੂੰ ਵੀ ਆਪਾਂ ਲੇਸ ਲਗਾਵਾਂਗੇ। ਔਰ ਹਾਂ, ਐਂਡ ਤੱਕ ਵੀਡੀਓ ਤੇ ਬਣੇ ਰਹੋ, ਮੈਂ ਤੁਹਾਨੂੰ ਇਹ ਵੀ ਦੱਸਾਂਗੀ ਤੁਸੀਂ ਆਪਣੇ ਸੂਟ ਲਈ ਲੇਸ ਕਿੱਦਾਂ ਚੂਜ਼ ਕਰ ਸਕਦੇ ਹੋ। ਔਰ ਇਹ ਆਪਣੀ ਲੇਸ ਹੈ, ਬਾਜੂ ਦੀ ਲੇਸ ਹੈ, ਦੇਖ ਸਕਦੇ ਹੋ ਤੁਸੀਂ। ਇਹ ਆਪਾਂ ਗੁੰਮ ਲਗਾਵਾਂਗੇ। ਆਫਟਰ ਸਟਿਚਿੰਗ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਕਿੱਦਾਂ ਦੀ ਬਣ ਕੇ। ਦੋ ਬਾਜੂ ਦੀ ਆਪਾਂ ਲੇਸ ਲੈ ਲਿੱਤੀ ਹੈ। ਸਾਰੀ ਸਟਿਚਿੰਗ ਵਗੈਰਾ ਆਪਾਂ ਸਭ ਆਪਣੇ boutique ਤੇ ਕਰਦੇ ਹਾਂ। ਉੱਪਰ ਦਿੱਤੇ ਗਏ ਨੰਬਰ ਤੇ ਤੁਸੀਂ ਸਾਰੀ ਸਾਡੇ ਤੋਂ ਡਿਟੇਲ ਲੈ ਸਕਦੇ ਹੋ। ਆਪਣਾ ਕਰੇਪ ਦੀ ਬੋਟਮ ਰਹੇਗੀ। ਬੋਟਮ ਦੀ ਆਪਾਂ ਮੂਰੀਆਂ ਤੇ ਹੈਂਡ ਵਰਕ ਕੀਤਾ।
ਦੇਖ ਸਕਦੇ ਹੋ ਤੁਸੀਂ, ਆਪਣੇ ਬੋਟਮ ਦੀਆਂ ਮੂਹਰੀਆਂ ਨੇ, ਇਹਦੇ ਉੱਪਰ ਆਪਾਂ ਹੈਂਡ ਵਰਕ ਕੀਤਾ ਹੈ। ਇਹ ਸਟ੍ਰੇਟ ਬੋਟਮ ਬਣ ਕੇ ਰੈਡੀ ਹੋਏਗੀ ਆਪਣੀ, ਹੈਵੀ ਬੋਟਮ ਨਹੀਂ ਹੈ। ਗਰਲਿਸ਼ Suit ਬਣ ਕੇ ਰੈਡੀ ਹੋਏਗਾ, ਫੁੱਲ ਵਧੀਆ, ਬਹੁਤ ਹੀ ਸੋਹਣਾ ਪਿਆਰਾ ਲੱਗੇਗਾ ਤੁਹਾਡੇ ਕਰਵਾ ਚੌਥ ਤੇ ਪਾਇਆ, ਬਿਲਕੁਲ ਸਿੰਪਲ ਜੀ ਗਰਲਿਸ਼ ਲੁੱਕ ਦੇਗਾ ਤੁਹਾਨੂੰ। ਨਿਊ ਮੈਰਿਡ ਵਾਸਤੇ ਬਹੁਤ ਹੀ ਵਧੀਆ Suit ਹੈ ਇਹ। ਹਾਂ, ਤੁਸੀਂ ਇਹਦੇ ਵਿੱਚ ਰੈੱਡ Suit ਵੀ ਰੈਡੀ ਕਰਵਾ ਸਕਦੇ ਹੋ। ਦੇਖ ਸਕਦੇ ਹੋ ਇੱਦਾਂ ਦਾ ਆਪਾਂ ਉੱਪਰ ਆਪਾਂ ਵਰਕ ਕੀਤਾ, ਉਹੀ ਸੇਮ ਵਰਕ ਆਪਾਂ ਦੁਪੱਟੇ ਦੇ ਵਿੱਚ ਕੀਤਾ। ਦੁਪੱਟੇ ਨੂੰ ਆਪਾਂ ਲੇਸ ਨਾਲ ਰੈਡੀ ਕਰਾਂਗੇ। ਦੇਖ ਸਕਦੇ ਹੋ ਤੁਸੀਂ ਫੁੱਲ Suit ਦੀ ਲੁੱਕ। ਔਰ ਲੇਸ ਦੀ ਦੇਖੋ, ਮੈਂ ਤੁਹਾਨੂੰ ਡਿਟੇਲਿੰਗ ਦੱਸਾਂ, ਜਿੱਦਾਂ ਕਿ ਜੇਕਰ ਤੁਹਾਡੇ Suit ਦੇ ਵਿੱਚ ਰਾਊਂਡ ਵਰਕ ਹੈ ਤਾਂ ਤੁਸੀਂ ਟਰਾਈ ਕਰੋ ਕਿ ਲੇਸ ਵੀ ਤੁਸੀਂ ਰਾਊਂਡ ਹੀ ਚੂਜ਼ ਕਰੋ। ਅਗਰ ਇਹੀ ਤੁਹਾਡਾ ਕੱਟ ਵਰਕ ਦਾ ਵਰਕ ਹੋਏਗਾ, ਕੋਈ ਹੈਵੀ ਫਲਾਰ ਦਾ ਹੋਏਗਾ, ਤਾਂ ਲੇਸ ਵੀ ਤੁਸੀਂ ਉਹਦੇ ਨਾਲ ਮੈਚ ਕਰੋਗੇ। ਜਿਸ ਕਰਕੇ ਇਹ ਹੈਂਡ ਵਰਕ ਦੀ ਲੇਸ ਹੈ, ਇਹ ਸਪੈਸ਼ਲ ਔਰ ਕੋਸਟਲੀ ਆਉਂਦੀ ਹੈ। ਇਹ ਹੈਂਡ ਵਰਕ ਦੀ ਲੇਸ ਹੈ, ਸਪੈਸ਼ਲ ਹੈਂਡ ਵਰਕ ਦੇ Suits ਲਈ ਰੈਡੀ ਹੁੰਦੀ ਹੈ ਔਰ ਸੋਹਣੀ ਵੀ ਹੈਂਡ ਵਰਕ ਦੇ Suits ਦੇ ਉੱਪਰ ਹੀ ਲੱਗਦੀ ਹੈ। ਤੁਹਾਨੂੰ ਸਾਡਾ Suit ਕਿੱਦਾਂ ਦਾ ਲੱਗਿਆ, ਜ਼ਰੂਰ ਦੱਸਿਓ ਕਮੈਂਟ ਕਰਕੇ। ਮੈਂ ਆਫਟਰ ਇਹਦੀ ਸਟਿਚਿੰਗ ਤੁਹਾਡੇ ਨਾਲ ਫੁੱਲ ਵੀਡੀਓ ਸ਼ੇਅਰ ਕਰਾਂਗੀ। ਔਰ ਇਹਦੇ ਨੀਚੇ ਆਪਾਂ ਸਲਵਾਰ ਦੇ ਨੀਚੇ ਲਾਵਾਂਗੇ ਫੁੱਲ ਵੈਲ ਦੀ ਲਾਈਨਿੰਗ ਵਧੀਆ ਵਾਲੀ, ਔਰ ਸ਼ਰਟ ਦੇ ਨੀਚੇ ਆਪਾਂ ਟਾਪਟਾ ਲਗਾਵਾਂਗੇ ਜੋ ਕਿ ਡਾਈ ਹੋ ਕੇ ਲੱਗਦਾ ਵਾਈਟ ਕਲਰ ਦਾ ਲੈ ਕੇ। ਤੁਹਾਨੂੰ ਫੁੱਲ Suit ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਸੋਹਣਾ ਜਿਹਾ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Thank you ਜੀ। ਉੱਪਰ ਦਿੱਤੇ ਗਏ ਨੰਬਰ ਤੇ ਤੁਸੀਂ ਸਾਡੇ ਨਾਲ ਕੰਟੈਕਟ।